Gurbani Katha Chamatkar channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਪਿਆਰਿਓ, ਫਤਿਹਗੜ੍ਹ ਸਾਹਿਬ ਜਿਥੇ ਸ਼ੇਰਾਂ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਰੀਰਾਂ ਦੀ ਰਾਖੀ ਕੀਤੀ ਸੀ, ਉਸ ਥੜਿਆਂ ਤੇ 2 ਸ਼ੇਰ ਦੇ ਦਰਸ਼ਨ ਕਰਨ ਲੱਗੇ ਜੈਕਾਰੇ, ਸੋ ਰਿਕਾਰਡ ਕਾਇਮ ਹੋਇਆ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਤੇ ਜਦੋਂ ਫਤਿਹਗੜ੍ਹ ਸਾਹਿਬ ਆਪਾਂ ਦਰਸ਼ਨ ਕਰਦੇ ਹਾਂ, ਮੇਨ ਸਥਾਨ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਆਪਾਂ ਦੀਦਾਰੇ ਕਰਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਉਹਨਾਂ ਦੇ ਸ਼ਰੀਰਾਂ ਦੇ ਅੰਤਿਮ ਸੰਸਕਾਰ ਕੀਤੇ ਗਏ। ਪਰ ਹੁਣ ਸ਼ਹੀਦੀ ਤੋਂ ਲੈ ਕੇ ਸੰਸਕਾਰ ਦੇ ਵਿਚਾਲੇ ਇੱਕ ਸਮਾਂ ਉਹ ਸੀ ਵੀ ਸਰੀਰ ਇੰਨਾ ਟਾਈਮ ਕਿੱਥੇ ਰਹੇ, ਬਹੁਤ ਵੱਡਾ ਸਵਾਲ ਹੈ। ਫਤਿਹਗੜ੍ਹ ਸਾਹਿਬ ਦੇ ਪਿਛਲੇ ਪਾਸੇ ਗੁਰਦੁਆਰਾ ਬਿਮਾਨਗੜ੍ਹ ਸਾਹਿਬ ਬਣਿਆ ਹੋਇਆ ਹੈ, ਜਿੱਥੇ ਹੰਸਲਾ ਨਦੀ, ਤੇ ਉਹ ਹੰਸਲਾ ਨਦੀ ਉੱਥੋਂ ਲੰਘਦੀ ਸੀ। ਅੱਜ ਤੇ ਸ਼ਾਇਦ ਇੱਕ ਨਾਮ ਹੀ ਰਹਿ ਗਿਆ। ਤੇ ਸਾਧ ਸੰਗਤ, ਕਹਿੰਦੇ ਸੂਬਾ ਸਰਹੰਦ ਜਿਹੜਾ ਸੀ ਵਜ਼ੀਰ ਖਾਨ ਤੇ ਉਹਦੇ ਕੋਈ ਚੇਲੇ ਚਪਟੇ, ਕਹਿੰਦੇ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵਰਗਿਆਂ ਨੇ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬਹਿ ਕੇ ਸਾਹ ਵਾਲੀਆਂ ਰਗਾਂ ਵੱਢ ਦਿੱਤੀਆਂ, ਸਰੀਰ ਮੁਰਸ਼ਦ ਹੋ ਗਏ, ਜਾਨ ਨਿਕਲ ਗਈ। ਤੇ ਕਹਿੰਦੇ ਇੱਧਰੋਂ ਪਤਾ ਲੱਗ ਗਿਆ ਵੀ ਮਾਤਾ ਗੁਜਰ ਕੌਰ ਵੀ ਆਪਣਾ ਸਰੀਰ ਤਿਆਗ ਗਏ ਨੇ, ਆਪਣੇ ਪੋਤਿਆਂ ਦੀ ਖਬਰ ਜਿਹੜੀ ਆ ਸ਼ਹੀਦੀ ਦੀ ਸੁਣ ਕੇ। ਉਸ ਤੋਂ ਬਾਅਦ ਕਹਿੰਦੇ ਵੀ ਉਹਨਾਂ ਦੇ ਸਰੀਰਾਂ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੇ ਤਿੰਨਾਂ ਦੇ ਸਰੀਰਾਂ ਨੂੰ ਚੁੱਕ ਕੇ ਹੰਸਲਾ ਨਦੀ ਦੇ ਕਿਨਾਰੇ ਤੇ ਰੱਖ ਦਿੱਤਾ ਗਿਆ। ਕਿਉਂ ਰੱਖਿਆ? ਉਹ ਇਸ ਕਰਕੇ ਰੱਖਿਆ ਕਿ ਇੱਥੇ ਕੋਈ ਭੁੱਖਾ ਜਾਨਵਰ ਆਏਗਾ, ਇਹ ਸਰੀਰਾਂ ਨੂੰ ਖਾ ਜਾਏਗਾ ਤੇ ਇਹ ਸਰੀਰਾਂ ਦਾ ਜਿਹੜਾ ਹੈ ਨਾਸ਼ ਹੋ ਜਾਏਗਾ ਤੇ ਕੋਈ ਪਰਵਾਹ ਨਹੀਂ। ਉੱਥੇ 48 ਘੰਟੇ ਤੱਕ ਸਰੀਰ ਪਏ ਰਹੇ। ਕਿਉਂ ਪਏ ਰਹੇ? ਕਿਸੇ ਨੇ ਨਹੀਂ ਖਾਧਾ, ਕੋਈ ਜਾਨਵਰ ਨਹੀਂ ਆਇਆ। ਇੱਕ ਸ਼ੇਰ ਜਿਹੜਾ ਸੀ ਉਹਨਾਂ ਸਰੀਰਾਂ ਦੇ ਪਾਸ ਬੈਠਾ ਰਿਹਾ। ਕਿਉਂ ਬੈਠਾ ਰਿਹਾ? ਉਹ ਸ਼ਾਇਦ ਕੋਈ ਅਕਾਲ ਪੁਰਖ ਵੱਲੋਂ ਉਹਨੂੰ ਗਿਆਨ ਸੀ ਜਾਂ ਫਿਰ ਕੋਈ ਐਸਾ ਹੀ ਉਹ ਰੱਬੀ ਰੂਹ ਸੀ, ਉਹਨੇ ਸਰੀਰਾਂ ਦੀ ਸੇਵਾ ਕੀਤੀ 48 ਘੰਟੇ ਤੱਕ, ਤਾਂ ਜੋ ਕੋਈ ਹੋਰ ਆ ਕੇ ਇਹਨਾਂ ਸਰੀਰਾਂ ਨੂੰ ਖਾ ਨਾ ਸਕੇ, ਇਹਨਾਂ ਨੂੰ ਆਪਣਾ ਭੋਜਨ, ਇਹਨਾਂ ਨੂੰ ਆਹਾਰ ਨਾ ਬਣਾ ਸਕੇ। ਜਦੋਂ ਇਹ ਗੱਲ ਮੋਤੀ ਰਾਮ ਮਹਿਰਾ ਤੱਕ ਪੁੱਜੀ ਤੇ ਸਾਧ ਸੰਗਤ ਫਿਰ ਉਹਨੇ ਪਹੁੰਚ ਕੀਤੀ, ਦੀਵਾਨ ਟੋਡਰਮਲ ਤੱਕ ਇਹ ਗੱਲ ਪਹੁੰਚੀ ਤੇ ਫਿਰ ਆਪਾਂ ਵੇਖਦੇ ਹਾਂ ਵੀ ਉਹ ਸਾਰਾ ਸਿਸਟਮ ਬਣਿਆ। ਤੇ ਜਦੋਂ ਉੱਥੋਂ ਸਰੀਰਾਂ ਨੂੰ ਚੁੱਕ ਕੇ ਲਿਜਾਇਆ ਗਿਆ ਜ਼ਮੀਨ ਖਰੀਦਣ ਤੋਂ ਬਾਅਦ, ਤੇ ਕੋਈ ਅੱਗੇ ਨਹੀਂ ਆਇਆ ਤੇ ਸਾਰੇ ਡਰਦੇ ਸੀ, ਪਰ ਭਾਈ ਮੋਤੀ ਰਾਮ ਮਹਿਰਾ ਤੇ ਉਹਦਾ ਪਰਿਵਾਰ ਅੱਗੇ ਆਇਆ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੇ ਲਈ। ਉਹ ਸਾਰਾ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ, ਜਿੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਬਣਿਆ ਹੋਇਆ ਹੈ, ਉੱਥੇ ਸੰਸਕਾਰ ਹੋਇਆ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਅਸਥੀਆਂ ਸਨ, ਉਹ ਪਿੰਡ ਆਲੋ ਅਰਖ ਆ ਭਵਾਨੀਗੜ੍ਹ ਦੇ ਲਾਗੇ, ਭਵਾਨੀਗੜ੍ਹ ਤੇ ਨਾਭਾ ਰੋਡ ਤੇ ਵਿਚਕਾਰ ਇੱਕ ਸਥਾਨ ਬਣਿਆ ਹੋਇਆ ਆਲੋ ਅਰਖ ਪਿੰਡ ਦੇ ਵਿੱਚ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਲਿਆਂਦੀਆਂ ਗਈਆਂ ਸਨ। ਦੀਵਾਨ ਟੋਡਰਮੱਲ ਆਪਣੇ ਪਿੰਡ ਲੈ ਕੇ ਆਇਆ ਸੀ। ਉਹ ਸਥਾਨ ਕਦੇ ਗਏ ਤਾਂ ਜ਼ਰੂਰ ਦਰਸ਼ਨ ਕਰਿਓ। ਚਲੋ ਖੈਰ, ਮੈਂ ਬੇਨਤੀ ਕਰਾਂ ਸਾਧ ਸੰਗਤ, ਉਹ ਸਥਾਨ ਬੜਾ ਅਨਮੋਲ ਸਥਾਨ ਹੈ ਤੇ ਉਸ ਸਥਾਨ ਦੇ ਬਾਰੇ ਬਹੁਤ ਸੰਗਤ ਘੱਟ ਜਾਣਦੀ ਹੈ। ਜਦੋਂ ਵੀ ਫਤਿਹਗੜ੍ਹ ਸਾਹਿਬੋਂ ਜਾਵੋ ਤਾਂ ਗੁਰਦੁਆਰਾ ਬਿਮਾਨਗੜ੍ਹ ਸਾਹਿਬ, ਜੋ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਪਿਛਲੀ ਸਾਈਡ ਹੈ, ਨਿਹੰਗ ਸਿੰਘਾਂ ਦੀ ਛਾਉਣੀ ਉੱਥੇ ਬਣੀ ਹੋਈ ਹੈ, ਉੱਥੇ ਜਾ ਕੇ ਜ਼ਰੂਰ ਮੱਥਾ ਟੇਕ ਕੇ ਆਇਆ ਕਰੋ ਸਾਧ ਸੰਗਤ। ਉਹ ਸਥਾਨ ਬਹੁਤ ਜਿਹੜਾ ਹੈ ਸਾਡੇ ਲਈ ਅਹਿਮੀਅਤ ਰੱਖਦਾ ਹੈ, ਮਹੱਤਵਪੂਰਨ ਸਥਾਨ ਹੈ। ਤੇ ਉਸ ਸਥਾਨ ਦੇ ਉੱਤੇ ਕਦੇ ਬੈਠ ਕੇ ਮਹਿਸੂਸ ਕਰਿਓ, ਕਦੇ ਜਾ ਕੇ ਦਿਲੋਂ ਜੈਕਾਰਾ ਲਾਇਓ ਤੇ ਸਾਧ ਸੰਗਤ ਕਦੇ ਬੈਠ ਕੇ ਉਹਨਾਂ ਸਮੇਂ ਨੂੰ ਯਾਦ ਕਰਿਓ ਤੇ ਸਾਧ ਸੰਗਤ ਕਦੇ ਬੈਠ ਕੇ ਕਦੇ ਗੁਰਬਾਣੀ ਦਾ ਆਸਰਾ ਲੈ ਕੇ ਅਰਦਾਸ ਕਰਕੇ ਆਇਓ ਕਿ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਇੱਥੇ ਉਹਨਾਂ ਸ਼ਰੀਰਾਂ ਦੀ ਰਾਖੀ ਹੋਈ ਤੇ ਸਾਡੇ ਜੀਵਤ ਜਾਗਦੇ ਸ਼ਰੀਰਾਂ ਦੀ ਰਾਖੀ ਵੀ ਕਰਿਓ, ਸਾਨੂੰ ਨਾਮ ਬਾਣੀ ਦੀ ਦਾਤ ਬਖਸ਼ਿਓ ਸਤਿਗੁਰੂ, ਐਸੀ ਕਿਰਪਾ ਕਰਿਓ, ਐਸੀ ਮੰਗ ਮੰਗ ਕੇ ਆਇਓ ਸੱਚੇ ਸਤਿਗੁਰ ਤੋਂ। ਨਾਮ ਬਾਣੀ ਦੀ ਦਾਤ ਮੰਗਿਓ, ਭਰੋਸੇ ਦੀ ਦਾਤ ਮੰਗਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ, ਇੱਕ ਆਪਣੇ ਆਪ ਦੇ ਵਿੱਚ ਸੋਝੀ ਦੀ ਦਾਤ ਮੰਗਿਓ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਰਹਿਮਤ ਕਰਿਓ, ਹੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋ ਜਾਏ ਤਾਂ ਜੋ ਮੈਂ ਤੇਰੇ ਨਾਲ ਜੁੜਿਆ ਰਵਾਂ, ਬਸ ਇੰਨਾ ਕੁ ਪਰਉਪਕਾਰ ਕਰੀਂ ਮੇਰੇ ਤੇ। ਸੱਚੇ ਪਾਤਸ਼ਾਹ, ਛੋਟੇ ਸਾਹਿਬਜ਼ਾਦਿਓ, ਮਾਤਾ ਗੁਜਰ ਕੌਰ, ਕਿਰਪਾ ਰੱਖਿਓ, ਬਸ ਤੁਹਾਡੇ ਸਥਾਨ ਤੇ ਮੇਰੀ ਹਾਜ਼ਰੀ ਪ੍ਰਵਾਨ ਕਰਿਓ। ਮੈਂ ਇੱਥੋਂ ਕੁਝ ਖੱਟ ਕੇ ਜਾਵਾਂ, ਕੁਝ ਸਿੱਖ ਕੇ ਜਾਵਾਂ, ਐਸਾ ਮੰਗ ਮੰਗ ਕੇ ਆਇਓ, ਸਤਿਗੁਰੂ ਜੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।